ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ ਤੂਰ ਬੰਜਾਰਾ ਦੇ ਜਿਹੜੇ ਸਾਰੇ ਰੋਡ ਬਣਨ ਜਾ ਰਹੇ ਨੇ, ਉਹਨਾਂ ਤੇ ਲੁੱਕ ਪੈਣੀ ਸ਼ੁਰੂ ਹੋ ਗਈ। ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ, OSD Tapinder Singh ਸੋਈ ਸਾਹਿਬ, ਸਾਡੇ ਚੇਅਰਮੈਨ ਪੀਤੂ ਸਰਪੰਚ ਜੀ ਤੇ ਸਾਡੇ ਬਲਾਕ ਪ੍ਰਧਾਨ ਕਲੇਰ ਸਾਹਿਬ ਤੇ ਸਾਡੀ ਗ੍ਰਾਮ ਪੰਚਾਇਤ ਵੱਲੋਂ, ਅਸੀਂ ਪੂਰੇ ਪਿੰਡ ਵੱਲੋਂ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, OSD Tapinder Singh ਸੋਈ ਸਾਹਿਬ ਤੇ ਸਾਡੇ ਚੇਅਰਮੈਨ ਪੀਤੂ ਸਰਪੰਚ ਸਾਹਿਬ ਪ੍ਰਗਟ ਸਿੰਘ ਜੀ ਕਲੇਰ, ਜਿਨ੍ਹਾਂ ਦੀ ਬਦੌਲਤ ਅੱਜ ਸਾਡੇ ਲੁੱਕ ਪੈਣੀ ਸ਼ੁਰੂ ਹੋ ਗਈ। ਅਸੀਂ ਨਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪੂਰਾ ਪਿੰਡ ਦਾ ਜਿਹੜਾ ਅੱਜ ਮਾਹੌਲ ਹੈ, ਇਹ ਇੱਕ ਤੀਆਂ ਵਰਗਾ ਮਾਹੌਲ ਬਣਿਆ ਹੋਇਆ ਹੈ। ਅਸੀਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਜੀਵਨ ਜੋਤ ਜੀ ਜੇਈ ਸਾਹਿਬ, ਸਾਡੇ ਜਿਹੜੇ PWD ਦੇ ਹੋਰ ਮਹਿਕਮੇ ਦੇ ਅਫਸਰ ਸਾਹਿਬਾਨ ਨੇ, SDO Daljit Singh ji, ਜਿਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਹੁਤ ਮਿਹਨਤ ਸਦਕਾ, ਪੂਰੀ ਮਿਹਨਤ ਦੇ ਲਗਨ ਦੇ ਨਾਲ ਅੱਜ ਜਿਹੜਾ ਰੋਡ ਆ ਸਾਡਾ ਬਹੁਤ ਵਧੀਆ ਬਣਨ ਲੱਗ ਰਿਹਾ ਹੈ। ਅਸੀਂ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿੰਦਾਬਾਦ! ਚੀਮਾ ਤੇਰੀ ਸੋਚ।